ਹਾਂਜੀ, ਸਾਹਮਣੇ ਵੇਖੋ ਜੀ।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੰਮ੍ਰਿਤਪਾਲ ਸਿੰਘ ਮਹਿਰੋਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੰਮ੍ਰਿਤਪਾਲ ਮਹਿਰੋਂ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਰਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਰਾਊਵਾਲ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਵੱਖ-ਵੱਖ ਜਥੇਬੰਦੀਆਂ ਦੇ ਧਾਰਮਿਕ ਤੇ ਸਿੱਖ ਜਥੇਬੰਦੀਆਂ ਜਿਹੜੇ ਆਗੂ ਅੱਜ ਇਕੱਤਰ ਹੋਏ ਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਹੱਕ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ, ਉਹਨਾਂ ਦੀ ਇਕੱਠ ਕਰਕੇ ਹਮਾਇਤ ਕੀਤੀ ਜਾ ਰਹੀ। ਮੈਂ ਇੱਕ ਵਾਰੀ ਕੈਮਰਾਮੈਨ ਕਹੂੰਗਾ ਵੀ ਸਾਰੀਆਂ ਜਿਹੜੀਆਂ ਸੰਗਤਾਂ ਵਾ ਇੱਥੇ ਸਾਡੇ ਨਾਲ ਜੁੜ ਚੁੱਕੀਆਂ ਵਾ। ਇੱਥੇ ਕੁਝ ਜਿਹੜੇ ਆਗੂ ਹੋਣਗੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਉਹ ਅੱਜ ਦੇ ਕੀਤੇ ਇਕੱਠ ਨੂੰ ਲੈ ਕੇ ਕੀ ਕਹਿੰਦੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ।
ਮੋਹਨ ਸਿੰਘ ਬੰਸੀਪੁਰਾ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਬੰਸੀਪੁਰਾ ਪਿੰਡ ਆ ਜੀ।
ਠੀਕ ਹੈ ਜੀ। ਤੇ ਅੱਜ ਇੱਥੇ ਤੁਸੀਂ ਪਿੰਡ ਰਾਊਵਾਲ ਵਿਖੇ ਪਹੁੰਚੇ ਹੋਏ ਹੋ। ਹਾਂਜੀ। ਅੱਜ ਕੀ ਮਕਸਦ ਲੈ ਕੇ ਪਹੁੰਚੇ ਆ ਜੀ, ਤੇ ਇੱਕ ਤੁਸੀਂ ਕਿਹੜੀ ਜਥੇਬੰਦੀ ਨਾਲ ਕੰਮ ਕਰਦੇ ਹੋ, ਕਿਹੜੇ ਅਹੁਦੇ ਤੇ ਕੰਮ ਕਰਦੇ ਹੋ, ਇਹ ਨਾਲ ਦੱਸੋ ਜੀ।
ਮੈਂ ਮੋਹਨ ਸਿੰਘ ਬੰਸੀਪੁਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਲੁਧਿਆਣਾ ਬਰਨਾਲਾ ਦਾ ਸਰਪ੍ਰਸਤ ਹਾਂ।
ਠੀਕ ਹੈ ਜੀ।
ਅੱਜ ਅਸੀਂ ਇੱਥੇ ਆਏ ਹਾਂ। ਇੱਥੇ ਗੱਤਕਾ ਅਖਾੜਾ ਦੇ ਪ੍ਰੋਗਰਾਮ ਵਿੱਚ ਇੱਕ ਰਜਿਸਟ੍ਰੇਸ਼ਨ ਹੋ ਰਹੀ ਆ ਕੱਲ੍ਹ ਨੂੰ।
ਠੀਕ ਹੈ ਜੀ।
ਰਜਿਸਟ੍ਰੇਸ਼ਨ ਦੀ ਕਾਪੀ ਮਿਲ ਜਾਣੀ ਹੈ। ਬਾਕੀ ਜਿਹੜੀ ਮਹਿਰੋਂ ਦੀ ਗੱਲ ਆ, ਉਹ ਮੈਂ ਜ਼ਰੂਰ ਕਰਨੀ ਹੈ।
ਠੀਕ ਹੈ ਜੀ।
ਮਹਿਰੋਂ ਦੇ ਨਾਲ ਅਸੀਂ ਲੋਹੇ ਵਾਂਗੂ ਖੜ੍ਹੇ ਆ, ਕੋਈ ਪਰਵਾਹ ਨਹੀਂ ਹੈਗੀ। ਮਹਿਰੋਂ ਬਿਲਕੁਲ ਸੱਚਾ ਬੰਦਾ, ਜਿਹੜੇ ਬੰਦੇ ਗਲਤ ਆ, ਉਹ ਗਲਤ ਗੱਲਾਂ ਕਰੀ ਜਾਂਦੇ ਆ। ਮਹਿਰੋਂ ਨੇ ਕੋਈ ਗਲਤ ਕੰਮ ਨਹੀਂ ਕੀਤਾ। ਮਹਿਰੋਂ ਨੂੰ ਭੁਲੇਖਾ ਵੀ ਜਗਰਾਵਾਂ ਦੇ ਬੰਦੇ ਵਿੱਚ ਹੈ ਨਹੀਂ ਗੇ। ਸਤਿਕਾਰ ਕਮੇਟੀ ਵੱਲੋਂ ਅਸੀਂ ਸਾਰੇ ਨਾਲ ਆ, ਜਿੰਨੀ ਜਥੇਬੰਦੀ ਖੜ੍ਹੀ ਹੈ ਇੱਥੇ, ਇਹ ਸਾਰੇ ਇੱਥੇ ਉਹਦੇ ਨਾਲ ਆ।
ਸਾਹਮਣੇ ਰੱਖੋ ਕੈਮਰੇ 'ਚ।
ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਉਹਦੇ ਜਿਹੜੇ ਸਾਧ ਆ ਨਾ, ਆਹ ਜਿਹੜਾ ਸਾਧ ਆ, ਇਹਦੇ ਉੱਤੇ 21/74 ਨੰਬਰ ਪਰਚਾ ਸੰਨ 21 ਚ ਹੀ ਕਰਾਇਆ ਵਾ ਬਲਜਿੰਦਰ ਸਿੰਘ ਸਾਧ। ਬਲਜਿੰਦਰ ਸਿੰਘ ਦਾ ਕਹਿਣਾ ਨੂੰ ਮਾੜਾ ਵਾ ਜੀ, ਚਲੋ ਸਿੰਘ ਕਹਿ ਤਾ, ਸਿੰਘ ਤਾਂ ਹੈ ਨਹੀਂ, ਇਹ ਤਾਂ ਦੁਸ਼ਟ ਬੰਦਾ।
ਜਿਹੜਾ ਤੁਸੀਂ ਪਰਚਾ ਕਰਵਾਇਆ ਜੀ 2021 ਦੇ ਵਿੱਚ, ਉਹ ਕਿਸ ਸੰਬੰਧ ਦੇ ਵਿੱਚ ਹੋਇਆ ਜੀ?
ਉਹ ਇਸੇ ਸੰਬੰਧ 'ਚ ਹੋਇਆ, ਇਹਨੇ ਇੱਕ ਜਿਸ ਤਰ੍ਹਾਂ ਆਹ ਥੜਾ ਬਣਿਆ ਹੋਇਆ ਹੈ, ਇਹਦੇ ਨਾਲੇ ਪੰਜ ਪਿਆਰੇ ਲੈ ਕੇ ਪਰਿਕਰਮਾ ਕਰਾਈ ਆ।
ਜੀ। ਜੀ।
ਪਰਿਕਰਮਾ ਕਰਾ ਕੇ ਗਲ 'ਚ ਹਜ਼ਾਰਾਂ ਰੁਪਈਆ ਗਲ 'ਚ ਪਾਇਆ ਨੇ ਆਪਦੇ।
ਜੀ।
ਜਿਹਦੇ ਨਾਲ ਸਾਨੂੰ ਠੇਸ ਪਹੁੰਚੀ ਹੈ। ਅਸੀਂ ਇਹ ਤੇ ਪਰਚਾ ਦਰਜ ਕਰਾ ਕੇ ਟੂ ਕੋਰਟ ਕਰਾਤਾ ਸੀਗਾ।
ਜੀ।
ਟੂ ਕੋਰਟ ਕਰਾਉਣ ਤੋਂ ਬਾਅਦ ਜਿਹੜਾ ਜਗਰਾਵਾਂ ਦਾ ਐਸਜੀਪੀਸੀ ਮੈਂਬਰ ਹੈ, ਉਹਨੇ ਕੀ ਕੀਤਾ, ਜਾ ਕੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਲਿਖਾ ਲਿਆ ਆ।
ਜੀ। ਕੌਣ ਆ ਜੀ ਉਹ ਐਸਜੀਪੀਸੀ ਮੈਂਬਰ, ਕੌਣ ਆ ਜੀ ਉਹ?
ਗੁਰਚਰਨ ਸਿੰਘ ਗਰੇਵਾਲ।
ਅੱਛਾ, ਜਗਰਾਉਂ ਵਾਲੇ।
ਸਾਹਮਣੇ ਕੈਮਰੇ ਚੱਕੋ ਜੀ।
ਜਗਰਾਉਂ।
ਕੈਮਰੇ ਚੱਕੋ।
ਜੀ, ਜੀ, ਜੀ।
ਕੈਮਰੇ ਵਾਲੇ ਚੱਕੋ। ਅੱਛਾ ਖਾਲਸਾ, ਜਿਵੇਂ ਤੁਸੀਂ ਗੱਲ ਕੀਤੀ ਆ ਜਿਹੜੇ ਬਲਜਿੰਦਰ ਸਿੰਘ ਚਰਨ ਘਾਟ ਵਾਲੇ ਦੀ ਅਸੀਂ ਪਰਚਾ ਕਰਵਾਇਆ ਸੀ 2021 ਦੇ ਵਿੱਚ, ਤੇ ਹੁਣ ਉਸ ਵਿਅਕਤੀ ਤੇ, ਉਹਨੂੰ ਵਿਅਕਤੀ ਵੀ ਕਿਹਾ ਜਾਵੇ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਬਾਬਾ ਤੋਂ ਕਹਾਉਣ ਦਾ ਹੱਕਦਾਰ ਨਹੀਂ ਹੈਗਾ, ਕਿਉਂਕਿ ਉਹਦੇ ਤੇ ਇੱਕ ਦੀ ਬਜਾਏ ਦੋ ਬਲਾਤਕਾਰ ਦੇ ਮੁਕੱਦਮੇ ਦਰਜ ਹੋ ਚੁੱਕੇ ਆ। ਤੇ ਜਿਸ ਦੀ ਲੜਾਈ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬੜੀ ਗੱਜ ਵੱਜ ਕੇ ਜਿਹੜੀ ਲੜਾਈ ਲੜੀ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਤੇ ਨਾ ਕਿਤੇ ਟੁੱਟਿਆ ਹੋਇਆ ਜਾਪ ਰਿਹਾ ਵਾ, ਵੀ ਜਿਸ ਤਰ੍ਹਾਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਰੋਂਦਾ ਦਿਖਾਈ ਦੇ ਰਿਹਾ ਵਾ, ਉਹਦੇ ਸੰਬੰਧ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰੇ ਉਹਦੇ ਨਾਲ ਆ। ਉਹਦੇ ਮਨ 'ਚ ਇੱਕ ਭੁਲੇਖਾ ਵੀ ਸਾਡੇ ਨਾਲ ਹੈ ਨਹੀਂ ਕੋਈ। ਚਲੋ ਬੰਦਾ ਨਵਾਂ, ਉਹਨੂੰ ਜਗਰਾਉਂ ਦੇ ਏਰੀਏ ਦਾ ਨਹੀਂ ਪਤਾ ਸੀ, ਪਰ ਹੁਣ ਕੁੱਲ A to Z ਬੰਦੇ ਉਹਦੇ ਨਾਲ ਆ। ਤੇ ਉਹ ਆਪਦੇ ਮਨ 'ਚੋਂ ਭੁਲੇਖਾ ਕੱਢ ਦੇਵੇ ਵੀ ਮੇਰੇ ਤੇ ਕੋਈ ਪਰਚਾ ਪੁਲਿਸ ਦਰਜ ਕਰ ਜੂਗੀ। ਪੁਲਿਸ ਦੀ ਕੀ ਜ਼ਰੂਰਤ ਹੈ ਉਹ ਤੇ ਪਰਚੇ ਦਰਜ ਕਰ ਦੇਵੇ, ਜਦੋਂ ਸਾਰੀ ਸੰਗਤ ਨਾਲ ਆ, ਸਾਰੇ ਪਿੰਡਾਂ ਦੇ ਲੋਕ ਨਾਲ ਆ, ਸ਼ਹਿਰਾਂ ਦੇ ਨਾਲ ਲੋਕ ਆ। ਉਹ ਤਾਂ ਜਿੰਨਾ ਵੀ ਗੰਦ ਉਹ ਕੱਢ ਰਿਹਾ ਵਾ, ਉਹ ਗੰਦ ਨੂੰ ਕੱਢ ਕੇ ਸਰੇਆਮ ਸਾਹਮਣੇ ਕਰਦਾ। ਜਿਹੜੇ ਐਸਜੀਪੀਸੀ ਮੈਂਬਰ ਆ, ਉਹਨੂੰ ਬਰੀ ਕਰਦੇ ਆ, ਉਹਦੇ ਹੱਕ 'ਚ ਬੋਲਦੇ ਆ। ਉੱਥੇ ਨਾਅਰੇ ਵੀ ਲੱਗੇ ਆ, ਐਸਜੀਪੀਸੀ ਮੁਰਦਾਬਾਦ। ਹੋਰ ਇਦੂੰ ਬਾਕੀ ਕੀ ਰਹਿ ਜਾਂਦਾ?
ਪਰ ਖਾਲਸਾ ਜੀ, ਕਿਤੇ ਨਾ ਕਿਤੇ ਪਤਾ ਲੱਗਿਆ ਸੀ ਵੀ ਜਿਹੜੀ ਉਹ ਬਲਾਤਕਾਰ ਦਾ ਪਰਚਾ ਦਰਜ ਕਰਾਉਣ ਜਿਹੜੀ ਲੜਕੀ ਆ, ਉਹ ਬਾਬੇ ਦੇ ਹੱਕ ਦੇ ਵਿੱਚ ਭੁਗਤ ਚੁੱਕੀ ਆ, ਜਿਸ ਕਰਕੇ ਭਾਈ ਮਹਿਰੋਂ ਨੂੰ ਕੋਈ ਨਾ ਕੋਈ ਦਿਲ ਨੂੰ ਠੇਸ ਪਹੁੰਚੀ ਹੋਈ ਆ।
ਉਹ ਤਾਂ ਠੀਕ ਆ, ਇਹਨਾਂ ਲੋਕਾਂ ਤੀਵੀਆਂ ਦਾ ਕੀ ਹੁੰਦੀਆਂ, ਵੱਧ ਚਲਾਉਣ ਔਰਤਾਂ, ਜਿੱਧਰੋਂ ਚਾਰ ਪੈਸੇ ਮਿਲ ਗਏ ਇਹਨਾਂ ਨੇ ਉੱਧਰ ਹੋ ਜਾਣਾ। ਬਾਕੀ ਹੋਰ ਕੇਸ ਬੜੇ ਆ, ਕਿਤੇ ਇੱਕ ਇਕੱਲਾ ਇਹ ਕੇਸ ਤਾਂ ਨਹੀਂ, ਹੋਰ ਚਾਰ ਪੰਜ ਕੇਸ ਕੱਢੇ ਆਏ ਉਹਦੇ, ਉਹਨੇ ਹੋਰ ਕੱਢ ਕੇ ਇਹਨਾਂ ਨੂੰ ਅੰਦਰ ਕਰਾਉਣਾ ਜਿਹੜੇ ਬੰਦੇ ਜ਼ਾਲਮ ਆ।
ਠੀਕ ਹੈ ਜੀ। ਤੇ ਕੀ ਤੁਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ?
ਪੂਰਾ ਹੈ, A to Z ਤੁਹਾਨੂੰ ਦੱਸ ਤਾਂ ਦਿੱਤਾ, A to Z ਤੱਕ ਅਸੀਂ ਉਹਦੇ ਨਾਲ ਹੈ। ਉਹ ਆਪਦੇ ਮਨ ਚੋਂ ਭੁਲੇਖਾ ਕੱਢ ਦੇਵੇ ਮੇਰੇ ਨਾਲ ਹੈ ਨਹੀਂ ਕੋਈ, ਅਸੀਂ ਉਹਦੇ ਨਾਲ ਹੈ, ਸਾਰੀ ਜਥੇਬੰਦੀ ਨਾਲ ਆ, ਹੋਰਾਂ ਲੋਕਾਂ ਨੂੰ ਵੀ ਜੋੜਾਂਗੇ, ਸਾਰੀ ਗੱਲ ਸਮਝਾਵਾਂਗੇ ਵੀ ਅਸਲ ਕਾਰਨ ਕੀ ਹੋਇਆ ਹੋਇਆ।
ਠੀਕ ਹੈ ਜੀ। ਤੁਹਾਡਾ?
ਮੇਰਾ ਨਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਵਿੰਦਰ ਸਿੰਘ ਫੌਜੀ, ਪਿੰਡ ਰਾਊਵਾਲ ਤੋਂ, ਪ੍ਰਧਾਨ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਰਾਊਵਾਲ।
ਫੌਜੀ ਸਾਹਿਬ, ਜਿਵੇਂ ਗੱਤਕਾ ਅਖਾੜਾ ਵਾ ਰਾਊਵਾਲ ਚ ਚਲਾ ਰਹੇ ਆ ਤੁਸੀਂ, ਇੱਕ ਬਹੁਤ ਵਧੀਆ ਪ੍ਰਸ਼ੰਸਾਯੋਗ ਕਦਮ ਆ, ਸ਼ਲਾਘਾਯੋਗ ਕਦਮ ਆ, ਜਿਹੜੇ ਨੌਜਵਾਨ ਪੀੜ੍ਹੀ ਨੂੰ ਵਧੀਆ ਰਸਤਾ ਤੁਸੀਂ ਦਿਖਾ ਰਹੇ ਆ। ਤੇ ਅੱਜ ਇੱਥੇ ਵੱਡੀ ਗਿਣਤੀ ਵਿੱਚ ਜਿਹੜੀਆਂ ਸਿੱਖ ਜਥੇਬੰਦੀਆਂ ਬੁਲਾਈਆਂ ਵਾ ਤੁਸੀਂ, ਇੱਥੇ ਵੱਡਾ ਇਕੱਠ ਕੀਤਾ ਹੋਇਆ ਵਾ, ਉਹ ਕੀ ਮਕਸਦ ਨੂੰ ਲੈ ਕੇ ਇਕੱਠ ਕੀਤਾ ਜੀ?
ਸਾਡਾ ਇਹ ਇਕੱਠ ਜੀ, ਅਸੀਂ ਕਾਫੀ ਟਾਈਮ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਜਗਰਾਉਂ ਨਾਲ ਸੇਵਾ ਕਰ ਰਹੇ ਹਾਂ ਤੇ ਆਪਣੇ ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਆ, ਜੋ ਵੀ ਹੁਣ ਤੱਕ ਆਪਣੇ ਪਹਿਲਾਂ ਤੋਂ ਵੀ ਸਿੱਖ ਮੁੱਦਿਆਂ ਤੇ ਹਰ ਜਗ੍ਹਾ ਆਉਂਦੇ ਆ, ਹਰ ਜਗ੍ਹਾ ਆਪਣਾ ਯੋਗਦਾਨ ਪਾਉਂਦੇ ਆ, ਖੜਦੇ ਆ। ਤੇ ਉਹਨਾਂ ਤੇ ਹੁਣ ਜਗਰਾਉਂ ਵਿੱਚ ਜੋ ਇਲਜ਼ਾਮ ਲੱਗ ਰਹੇ ਆ, ਕੋਈ ਕਹਿੰਦਾ ਵੀ ਸੋਨਾ ਚੱਕ ਲਿਆ ਜਾਂ ਕੋਈ ਪੈਸੇ ਲੁੱਟ ਲਏ ਜਾਂ ਉਲਟਾ ਪੁਲਿਸ ਉਹਨਾਂ ਨੂੰ ਧੱਕਾਸ਼ਾਹੀ ਕਰ ਰਹੀ ਆ, ਇਹ ਬਿਲਕੁਲ ਹੀ ਗਲਤ ਆ। ਮਹਿਰੋਂ ਸਾਹਿਬ ਬਹੁਤ ਹੀ ਵਧੀਆ ਨੇਕ ਇਨਸਾਨ, ਹਰੇਕ ਬੰਦੇ ਨਾਲ ਖੜਨ ਵਾਲੇ ਆ। ਤੇ ਸਾਡੇ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੇ ਨੌਜਵਾਨ ਸਭਾ ਪਿੰਡ ਰਾਊਵਾਲ, ਬਾਬਾ ਗੱਤਕਾ ਅਖਾੜਾ ਰਾਊਵਾਲ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜਿੱਥੇ ਵੀ ਸਾਡੀ ਜ਼ਰੂਰਤ ਪਊਗੀ, ਸਾਡੀ ਜਥੇਬੰਦੀ, ਸਾਡਾ ਪਿੰਡ, ਸਾਡਾ ਅਖਾੜਾ ਉਹਨਾਂ ਦੇ ਹਮੇਸ਼ਾ ਨਾਲ ਰਹੇਗਾ।
ਅਸੀਂ ਬਿਲਕੁਲ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਠੀਕ ਹੈ ਜੀ, ਠੀਕ।
ਹਰਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਰਾਊਵਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨੌਜਵਾਨ ਸਭਾ ਸ਼ਾਮ ਸਿੰਘ ਅਟਾਰੀ ਨੌਜਵਾਨ ਸਭਾ ਪਿੰਡ ਰਾਊਵਾਲ ਦੇ ਮੈਂਬਰ ਹਾਂ ਜੀ, ਤੇ ਨਾਲ ਸਾਡੇ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਦੇ ਮੈਂਬਰ ਨੇ, ਉਹ ਵੀ ਸਾਡੇ ਨਾਲ ਨੇ ਤੇ ਅਸੀਂ ਭਾਈ ਮਹਿਰੋਂ ਦੇ ਨਾਲ ਆ। ਭਾਈ ਮਹਿਰੋਂ ਨੇ ਜੋ ਵੀ ਕੰਮ ਕੀਤਾ ਵਾ, ਲੋਕਾਂ ਦੀ ਭਲਾਈ ਲਈ ਕੀਤਾ ਵਾ। ਉੱਥੇ ਗਲਤ ਕੰਮ ਹੋ ਰਹੇ ਸੀ ਉਹ ਡੇਰੇ ਦੇ ਵਿੱਚ, ਇਸ ਲਈ ਮਹਿਰੋਂ ਨੇ ਉਹ ਕਾਰਵਾਈ ਕੀਤੀ ਆ। ਤੁਹਾਨੂੰ ਪਤਾ ਹੀ ਹੈ, ਮਹਿਰੋਂ ਤਾਂ ਜਿਹੜੇ ਕੰਮ ਅੱਗੇ ਵੀ ਕਰਦਾ ਵਾ, ਉਹ ਸਾਰੇ ਵਧੀਆ ਹੀ ਕਰ ਰਿਹਾ ਵਾ, ਕਿਉਂਕਿ ਉਹ ਜਿਹੜੇ ਕੰਮ ਆ, ਉਹ ਕਰਨੇ ਤਾਂ ਪ੍ਰਸ਼ਾਸਨ ਨੂੰ ਚਾਹੀਦੇ ਆ, ਪਰ ਉਹ ਮਹਿਰੋਂ ਆਪ ਕਰ ਰਿਹਾ ਵਾ। ਪ੍ਰਸ਼ਾਸਨ ਸਾਰਾ ਸੁੱਤਾ ਪਿਆ ਵਾ। ਪ੍ਰਸ਼ਾਸਨ ਤਾਂ ਉਲਟ ਮਹਿਰੋਂ ਦੇ ਉਲਟ ਚੱਲ ਰਿਹਾ ਵਾ। ਜਿਵੇਂ ਕਿ ਪਹਿਲਾਂ ਤਾਂ ਦੂਜੀਆਂ ਸਟੇਟਾਂ ਜਾ ਕੇ ਵੀ ਮਹਿਰੋਂ ਨੇ ਕਈ ਬੱਚੀਆਂ ਦੇ ਜਿਵੇਂ ਬਲਾਤਕਾਰ ਹੋਏ ਜਾਂ ਉਹਨਾਂ ਨਾਲ ਧੱਕਾਸ਼ਾਹੀ ਹੋਈ ਆ, ਉੱਥੇ ਜਾ ਕੇ ਵੀ ਉਹਨਾਂ ਦਾ ਸਾਥ ਦਿੱਤਾ ਤੇ ਪੰਜਾਬ ਦੇ ਲੋਕ ਸਾਥ ਨਹੀਂ ਦੇ ਰਹੇ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਮਹਿਰੋਂ ਦਾ ਸਾਥ ਦਿਓ।
ਠੀਕ ਹੈ, ਧੰਨਵਾਦ। ਨਾਮ ਤੁਹਾਡਾ?
ਮੈਂ ਚਮਕੌਰ ਸਿੰਘ, ਰਿਟਾਇਰ ਪਟਵਾਰੀ, ਪਿੰਡ ਰਾਊਵਾਲ।
ਠੀਕ ਹੈ ਜੀ। ਤੇ ਅੱਜ ਫਿਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਦੇ ਹੱਕ ਦੇ ਵਿੱਚ ਜਿਹੜਾ ਇਕੱਠ ਕੀਤਾ ਅੱਜ, ਅਸੀਂ ਬਿਲਕੁਲ ਤਨੋਂ ਮਨੋਂ ਕੰਧ ਵਾਂਗ ਅੰਮ੍ਰਿਤਪਾਲ ਮਹਿਰੋਂ ਸਿੰਘ ਜੀ ਦੇ ਨਾਲ ਹਾਂ। ਔਰ ਜੋ ਕੰਮ ਮਹਿਰੋਂ ਜੀ ਨੇ ਕੀਤਾ, ਉਹ ਸਮੂਹ ਸਿੱਖ ਜਥੇਬੰਦੀਆਂ ਨੂੰ ਤੇ ਸਥਾਨਕ ਜਥੇਬੰਦੀਆਂ ਨੂੰ ਕਰਨਾ ਚਾਹੀਦਾ ਸੀਗਾ। ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਉਸ ਇਕੱਲੇ ਬੰਦੇ ਨੇ, ਅੰਮ੍ਰਿਤਪਾਲ ਮਹਿਰੋਂ ਸਿੰਘ ਜੀ ਨੇ ਇਹ ਸਟੈਂਡ ਲਿਆ। ਅਸੀਂ ਉਹਨਾਂ ਦੇ ਬਿਲਕੁਲ ਕੰਧ ਵਾਂਗ ਨਾਲ ਖੜ੍ਹੇ।
ਠੀਕ ਹੈ ਜੀ, ਧੰਨਵਾਦ।
ਇਸ ਟਾਈਮ ਇਸ ਪਿੰਡ ਦੇ ਵਿੱਚ ਜੋ ਸੰਗਤ ਇਕੱਠੀ ਹੋਈ ਆ ਜੀ, ਇਹ ਸੰਗਤ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਇਕੱਠੀ ਹੋਈ ਆ। ਇਹ ਜਗਰਾਉਂ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਜਿਹੜਾ ਇੱਕ ਪਖੰਡੀ ਸਾਧ ਨੂੰ ਸੋਧਾ ਲਾਇਆ। ਇਹ ਕੰਮ ਜੋ ਕਰਨ ਵਾਲਾ ਸੀ, ਇਹ ਪ੍ਰਸ਼ਾਸਨ ਦੇ ਕਰਨ ਵਾਲਾ ਸੀ। ਉਹ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਣੇ ਡੇਰੇ 'ਚ ਬਹੁਤ ਗਲਤ ਕੰਮ ਕਰ ਰਿਹਾ ਸੀ। ਜੋ ਭਾਈ ਮਹਿਰੋਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਉਸ ਦਾ ਸੋਧਾ ਲਾਇਆ। ਤੇ ਜੋ ਖਬਰ ਉੱਡੀ ਆ ਕਿ ਲੜਕੀ ਨੇ ਭਾਈ ਮਹਿਰੋਂ ਦੇ ਬਰਖਲਾਫ ਬਿਆਨ ਦਿੱਤਾ, ਇਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਲੜਕੀ ਦੇ ਬਰਖਲਾਫ ਵੀ ਪਰਚਾ ਦਰਜ ਕੀਤਾ ਜਾਵੇ, ਉਸ ਦੀ ਵੀ ਕਾਰਵਾਈ ਕੀਤੀ ਜਾਵੇ ਤੇ ਉਹਦੀ ਤਫਤੀਸ਼ ਕੀਤੀ ਜਾਵੇ ਵੀ ਇਹ ਗੱਲ ਕੀ ਹੋ ਰਹੀ ਆ। ਤੇ ਬਾਕੀ ਅਸੀਂ ਪੂਰੇ ਭਾਈ ਮਹਿਰੋਂ ਦੇ ਹੱਕ ਦੇ ਵਿੱਚ ਹਾਂ। ਜਿੱਥੇ ਸਾਨੂੰ ਭਾਈ ਮਹਿਰੋਂ ਹੁਕਮ ਕਰਨਗੇ, ਅਸੀਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।